ਇੱਕੋ ਹੀ ਦੱਸ ਦੇ ਯਾਰ, ਛੱਡ ਗੱਲਾਂ, ਕਿੰਨੇ ਦਾ ਵੇਚਣਾ?
ਅਸੀਂ ਤਾਂ ਦੱਸ ਤੇ ਤੁਸੀਂ ਦੱਸ ਦਿਓ ਬਸ ਤੁਸੀਂ ਬੋਲ
ਜੇ ਮੈਂ ਉਹੀ ਤੈਨੂੰ 5000 ਕਹਤਾ, ਕੀ ਫਾਇਦਾ ਲੱਗਿਆ? ਕੋਈ ਫਾਇਦਾ ਨਹੀਂ। ਮਾਲ ਦਾ ਮੁੱਲ ਮੰਗ ਲੈ, ਮਾਲ ਦਾ ਮੁੱਲ ਤੈਨੂੰ ਮੈਂ ਲਾ ਕੇ ਜਾਊਂ। ਉਹ ਤਾਂ ਕੁਛ ਨਹੀਂ ਬੋਲਦਾ ਨਾ ਉਹ ਬੋਲੇ, ਪਰ ਰੱਬ ਭਰੋਸਾ ਹੁੰਦਾ ਹੈ ਵੀ ਬੰਦੇ ਤੇ। ਜੇ ਭਰੋਸਾ ਦੇ ਕੇ ਬੰਦੇ ਨੂੰ ਬੰਦਾ ਮਰਵਾ ਦੇ, ਫਿਰ ਦੁਰ ਫਿੱਟੇ ਉਹ ਬੰਦੇ ਦੇ। ਜਿਹਨੇ ਯਾਰੀ ਲਾ ਕੇ ਪੱਗ ਵਟਾ ਲਈ ਨਾ, ਪੱਗ ਦੀ ਲਾਜ ਨਾ ਰੱਖੀ, ਉਹ ਬੰਦਾ ਨਹੀਂ ਹੁੰਦਾ, ਉਹ ਗਦਾਰ ਹੁੰਦਾ। ਪੱਗਾਂ ਦੀਆਂ ਯਾਰੀਆਂ ਪਹਿਲਾਂ ਬੁੜੇ ਪਕਾਉਂਦੇ ਸੀ ਵੀ ਮੇਰਾ ਪੱਗ ਵੱਟ ਦੋਸਤ ਹੈ ਇਹ।
ਸਾਡੇ ਤਾਂ ਘਰੇਲੂ ਆ ਬਈ ਜਾਨਵਰ ਸਾਰੇ ਇਹ।
ਉੱਥੇ ਅਗਲਾ ਮਾੜਾ ਨਹੀਂ ਕਰਦਾ ਸੀ ਇੱਕ ਭਾਂਡੇ ਖਾ ਕੇ। ਸਰਦਾਰ ਜੀ, ਹੁਣ ਇਹੋ ਜਿਹੇ ਲੋਕ ਨਾ ਇੱਕ ਭਾਂਡੇ ਖਾ ਕੇ ਗਦਾਰੀ ਕਰ ਜਾਂਦੇ। ਅਸੀਂ ਨਹੀਂ ਵਾਰ ਕਰਦੇ, ਸਾਨੂੰ ਸਿਆਣਿਆਂ ਦੀਆਂ ਲਾਹਨਤਾਂ ਦਿੱਤੀਆਂ ਹੋਈਆਂ ਨੇ ਵੀ ਨਾ ਆਪਦਾ ਘਰੇ ਹੁੰਦਾ ਉਹ ਵੀ। ਇਮਾਨਦਾਰੀ ਜੀ ਤੋਂ ਦੱਸ
ਲਾ ਮਾਰ
ਲਾ
ਅੱਛਾ।
ਹੈ। ਓਏ ਹਟ ਜਾ, ਓਏ ਸਾਈ ਕੱਟ ਛੋਟੇ ਭਾਈ।
ਬਸ ਬਾਈ ਤੁਸੀਂ ਗੱਲ ਐ ਵੀ ਸਾਡੇ ਸਾਰਾ ਘਰੇਲੂ ਮਾਲ ਹੀ ਆ ਸਾਡਾ ਆਪਦਾ, ਬਸ ਆਪਦਾ ਰੱਖਿਆ ਹੋਇਆ।
ਵੀਰੇ ਦੇਖ, ਮੈਂ ਤਾਂ ਮੇਰੀ ਰੋਟੀ ਥੋਤੋਂ ਕਹਿ ਕੇ ਲੈਣੀ ਹੈ,
ਨਹੀਂ ਨਹੀਂ, ਉਹ ਗੱਲ ਜਾਇਜ਼ ਆ ਗੱਲ। ਬਸ ਬਾਈ ਨੇ ਐ ਗੱਲ ਵੀ ਦੇਣ ਲੈਣ ਵਾਲੀ ਕੰਮ ਕਰਿਆ, ਬਸ ਉਹ ਨਾ ਕੰਮ ਕਰਿਓ ਆਪਣੇ ਸੌਦੇਬਾਜੀ ਵਾਲਾ।
ਵੱਧ ਵੀ ਨਹੀਂ ਲੈਣੇ ਤੇਥੋਂ, ਰੁਪਈਆ ਕੁੱਲੇ 200 ਲੈਣੇ।
ਨਹੀਂ, ਉਹ ਠੀਕ ਆ ਗੱਲ ਉਹ, ਚਲੋ ਜਿਹੜੀ ਸ਼ਰ੍ਹਾ ਚੱਲਦੀ ਤੁਹਾਡੀ ਤਾਂ ਚੰਗੀ ਹੈ।
ਐਵੇਂ ਕਹਦਾ 500 ਦੇ ਦੀ 600 ਬੜੀ ਬੱਕਰੀ ਚੋਂ ਲੈ ਵੀ ਲੈਨੇ ਆ, ਉਹ ਕੋਈ ਗੱਲ ਨਹੀਂ।
ਨਾ ਨਾ, ਠੀਕ ਆ,
ਕਹਿ ਕੇ ਆਪਦੀ ਰੋਟੀ ਲੈਣੀ ਹੈ ਵੀਰੇ, ਆਪਦੀ ਪਕਾਈ ਕਰਦੇ ਆ ਜਿਹੜੀ।
ਬਿਲਕੁਲ ਜੀ ਬਿਲਕੁਲ।
ਲੈ ਲਿਆ ਬੱਕਰਾ ਬਈ, ਪੂਰਾ ਹੱਥ ਕਰ ਬਈ, ਬਹੁਤੀਆਂ ਪਕਾਈਆਂ ਮੈਂ ਵੀ ਨਹੀਂ ਕਰਦਾ ਫਿਰ।
ਹਾਂ, ਲੈ ਲਓ।
ਹੁਣ ਪੂਰਾ 10,000 ਦਾ ਬੱਚਾ ਹੋਊ।
ਬਸ ਸਹੀ ਆ।
ਬਾਈ ਗੱਲ ਇਹ ਹੈ, ਹੁਣ ਅਸੀਂ ਤੁਹਾਨੂੰ ਪਹਿਲਾਂ
ਅਸੀਂ ਤਾਂ ਪਹਿਲੀ ਤੁਹਾਨੂੰ ਗਲਤ ਨਹੀਂ ਆਖਿਆ ਜੀ।
ਕੋਈ ਨਵਾਂ ਬੰਦਾ ਪਾਲੂਗਾ, ਮੁੱਛਾਂ ਤੇ ਹੱਥ ਫੇਰੀ ਜਾਂਦਾ
ਉੱਥੇ ਬਾਏ ਬਈ।
ਜਮਾ ਜਮਾ ਜਮਾ
ਨਵਾਂ ਪਾਲੂਗਾ।
ਤੁਹਾਡੀ ਵੀਡੀਓ ਦੇਖਦੇ ਹਾਂ, ਤੁਹਾਡੇ ਮੂੰਹ ਨੂੰ ਤੋਂ ਪਹਿਲੇ ਹੀ ਤੁਹਾਨੂੰ ਜਾਇਜ਼
ਤੁਹਾਡੀ ਗੱਲ ਜਾਇਜ਼ ਹੈ।
ਹੈ ਮੈਂ ਵੀ ਸਿਰੇ ਨੂੰ ਸਿਰਾ ਲਾਤਾ,
ਦੱਸਿਆ। ਜਿਹੜਾ ਬੱਕਰਾ ਫਿਰ ਪਹਿਲੇ
ਸਹੀ ਆ।
ਹਾਂ ਬੈਲਕਾ ਬੱਟ ਤੇ ਭਜਾਤਾ।
ਪਹਿਲੇ ਹੀ ਜਾਇਜ਼, ਹਾਂ ਭਜਾ, ਪਹਿਲੇ ਤੁਹਾਨੂੰ ਜਾਇਜ਼ ਦੱਸਿਆ ਸੀ ਤੁਹਾਡੇ ਗੱਲ।
ਹਾਂ,
ਤੇਰੀਆਂ ਵੀਡੀਓ ਵੀਡੀਓ ਦੇਖਦੇ ਆ ਬਾਈ, ਤੈਨੂੰ ਅਸੀਂ ਜਾਣਦੇ ਆ, ਬਸ ਮੈਂ ਤੈਨੂੰ ਪਹਿਲਾਂ ਹੀ ਸਿਸਟਮ ਹੀ ਉਹਨਾਂ ਕਾ ਦੱਸਿਆ ਹੈ।
ਇਮਾਨਦਾਰੀ ਤੋਂ ਦੱਸਿਆ, ਇਮਾਨਦਾਰੀ ਤੋਂ ਦੱਸਿਆ। 10.5 ਦਾ ਹੋ ਗਿਆ। ਚੁੱਪ ਖੋਲ ਮੁੰਡਿਆ,
ਚਲ ਸਹੀ ਆ, ਬਸ ਖੋਲ ਦੋ।
ਹੋ ਗਿਆ ਸੌਦਾ ਨੇਲਾ।
ਸਹੀ ਆ ਅੰਕਲ।
ਠੀਕ ਹੈ ਜੀ।
ਉਹ ਸਹੀ ਆ, ਸਹੀ।
ਮੈਂ ਤੁਹਾਨੂੰ ਕੀ ਕਹਾਂ ਵੀ ਦੇਖ ਲਾ ਬਾਈ।
ਕਹਿੰਦੇ ਖੁਸ਼ ਤਾਂ ਨਹੀਂ, ਵਪਾਰੀ ਵੀ ਨਹੀਂ ਮਰਵਾਉਣਾ ਨਾ ਤੂੰ
ਹਾਂ ਨਾ ਠੀਕ।
ਨਾ ਨਾ, ਕੋਈ ਨਹੀਂ ਬਾਈ, ਅਸੀਂ ਤਾਂ ਦੇ ਕੇ ਜਾਣੀ ਆ ਵੀ ਸਾਨੂੰ ਕੋਈ ਏਡਾ ਅਸਰ ਨਹੀਂ।
ਮਰਵਾਉਣਾ ਹੈ। ਸਹੀ ਹੈ ਸੌਦਾ ਹੋ ਗਿਆ, ਬਸ ਠੀਕ ਹੈ। ਦਿਓ ਜੀ ਪੈਸੇ।
ਵੰਡਦੇ ਰਹੋਗੇ।
ਦਿਓ ਜੀ।
ਰਿਉੜੀਆਂ ਦਾ ਉਹ ਬੰਡੂ ਜੀ ਦੇ ਘਰੇ ਆ ਜਾਊਗਾ ਬੱਕਰਾ।
ਹਾਂ,
ਹੈਂ, ਚਲੋ।
ਆ ਚੱਲ ਗਏ।
ਬਈ ਐ ਨਹੀਂ ਮੈਂ ਚੱਲਦਾ, ਮੈਂ ਆਪਦੀ ਰੋਟੀ ਵੀ ਤਾਂ ਲੈ ਲਾਂ ਅਗਲਿਆਂ ਤੋਂ।
ਹੈਂ, ਉੱਥੋਂ ਪਰਚੀ ਉੱਥੇ ਕਰਾਉਣੀ ਆ, ਉੱਥੇ ਦੇ ਦਿੰਦੇ, ਚਲੋ।
ਖੋਲੋ ਬੱਕਰਾ, ਐ ਕਰ ਆ ਆਪਣਾ ਬੰਦਾ ਤੁਹਾਡਾ ਚਰਨੇ ਦੀ ਗੱਡੀ ਲੈ ਲੈ ਜਾ।
ਹਾਂ ਹਾਂ, ਆਪਣਾ ਆਪਣਾ।
ਹਾਂ ਹਾਂ, ਲੈ ਜਾ ਬਸ।
ਹੈਲੋ,
ਬਾਬੇ ਖੁਸ਼ ਹੋ ਕੇ ਝੋਲੀ ਚ ਪਾ ਰੱਸਾ, ਸ਼ਗਨ ਕਰ, ਝੋਲੀ ਚ ਪਾ ਰੱਸਾ
ਕਿਵੇਂ?
ਪੁੱਛ ਲੈਨੇ ਆ, ਫੋਨ ਪੇ ਕਰ ਦਿੰਦੇ।
ਬਾਬੇ ਖੁਸ਼ੀ ਤੋਂ ਝੋਲੀ ਚ ਪਾ ਰੱਸਾ।
ਮੇਰੇ ਕੋਲ ਹੈ ਹੀ ਇੰਨੇ ਕੀ ਚੱਲ ਮੈਂ ਦੇਖਦਾ ਇੱਕ ਮਿੰਟ, ਮੈਂ ਪੁੱਛਦਾ ਜੇ ਹੋਏ ਤਾਂ ਮੈਂ
ਕਿਆ ਅਗਲੇ ਨੂੰ ਵਾਅਦਾ ਕਰੇ ਵੀ ਵਿਚਾਰੇ ਨੇ ਫਾਰਮ ਕਰੇ ਕਿ ਆ ਲੈ ਸ਼ਗਨ ਵੀ ਕਰਾਤਾ ਬਾਬੇ ਤੋਂ, ਕੀ ਗੁਣ ਜਾਣੋਗੇ, ਲਿਖਿਆ ਹੀ ਤੁਹਾਡੀ ਆਪੋ।
ਕਰਦਾ।
ਖੁਸ਼ ਹੈ? ਇਹੋ ਜਿਹਾ ਬਾਬਾ ਨਹੀਂ ਮਿਲਣਾ ਆਪਾਂ ਨੂੰ। ਲੰਗਾ ਬੱਚਾ ਉਥੇ ਚਰਨੇ ਦੀ ਗੱਡੀ ਲੈ ਚਲੋ।
ਫੋਨ ਪੇ ਕਰ ਦਈਏ।
ਹਾਂ, ਫੋਨ ਪੇ ਕਰ ਦਿਓ।
ਚੀਜ਼ਾਂ ਮਾਂ ਦੇ ਪੁੱਤੋ ਤੁਸੀਂ ਵਧੀਆ ਹੀ ਲੈਂਦੇ ਹੋ, ਰੱਬ ਤੁਹਾਨੂੰ ਵਾਧਾ ਕਰੇ।
ਨੰਬਰ ਦੇ ਦਿਓ ਫੋਨ ਪੇ ਵਾਲਾ।
ਹਾਂਜੀ।